ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਆਪਾਂ ਬਣਾਉਣਾ ਆ ਗੋਭੀ ਦਾ ਕੀਮਾ, ਮਤਲਬ ਕਿ ਕੀਮਾ ਗੋਭੀ। ਵੈਸੇ ਕੈਨੇਡਾ ਵੀ ਆਪਾਂ ਬਣਾਇਆ ਸੀਗਾ, ਪਰ ਉੱਥੇ ਬਣਾ ਲੈਂਦੇ ਹੁੰਦੇ ਆ ਕਿਉਂਕਿ ਮੈਨੂੰ ਨਾਰਮਲ ਗੋਭੀ ਬਹੁਤ ਘੱਟ ਪਸੰਦ ਆ, ਕੀਮੇ ਵਾਲੀ ਗੋਭੀ ਮੈਂ ਖਾ ਲੈਂਦੀ ਆ। ਤੇ ਹੁਣ ਉਹ ਘਰੇ ਗੋਭੀ ਬਹੁਤ ਹੋਈ ਪਈ ਹੈਗੀ ਤੇ ਮੰਮੀ ਕਹਿੰਦੇ ਸਾਨੂੰ ਵੀ ਉਹ ਰੈਸਪੀ ਬਣਾ ਕੇ ਟੇਸਟ ਕਰਾ ਦੇ, ਕਿਉਂਕਿ ਇੰਨੀ ਗੋਭੀ ਪਈ ਆ ਉਹ ਵੇਸਟ ਹੀ ਜਾਣੀ ਹੈਗੀ। ਹੁਣ ਤਾਂ ਗੋਭੀ ਹੈਗੀ ਆ ਵੀ ਨਹੀਂ ਮੁੱਲ ਲਿਆ ਲਿਆ ਕੇ ਬਣਾਉਣੇ ਹੈਗੇ, ਤੇ ਮੈਂ ਸੋਚਿਆ ਚਲੋ ਬਣਾ ਲੈਂਦੇ ਆ, ਕਿਉਂਕਿ ਰੈਗੂਲਰ ਸੇਮ ਰੈਸਪੀ ਮਤਲਬ ਜੇ ਬਣਾਉਣੀ ਹੈਗੀ ਉਹ ਖਾ ਖਾ ਕੇ ਵੀ ਸਾਰੇ ਜਣੇ ਬੋਰ ਹੋ ਜਾਂਦੇ ਆ।
ਬਾਕੀ ਮੁੱਲ ਵਾਲੀ ਗੋਭੀ ਮਹਿੰਗੀ ਵੀ ਬਹੁਤ ਹੋਈ ਹੋਈ ਆ।
ਮੁੱਲ ਵਾਲੀ ਗੋਭੀ 60 ਰੁਪਏ ਕਿਲੋ ਹੋਈ ਪਈ ਆ ਤੇ ਆਪਾਂ ਘਰੇ 90 ਤੋਂ 60 ਡੈਡੀ ਕਹਿੰਦੇ।
90 ਤੋਂ 60।
60 ਤੋਂ 90।
ਆਪਣੀ ਖਾਦ ਤੋਂ ਬਿਨਾਂ।
ਚਲੋ ਜੋ ਵੀ ਆ, ਵੀ 60 ਤੋਂ 90 ਜਾਂ 90 ਤੋਂ 60। ਹਾਂ, ਪਰ ਆਪਣੀ ਘਰ ਦੀ ਬਣਾਈ ਹੋਈ ਆ। ਕੈਨੇਡਾ ਵੀ ਉਹ ਪਤਾ ਨਹੀਂ ਲਗਾਤਾਰ ਹੀ ਮੈਸੇਜ ਆ ਗਏ।
ਮੰਮੀ ਆਹ ਵਾਲਾ ਮਿਕਸਰ ਗ੍ਰਾਈਂਡਰ ਮੋਸਟਲੀ ਵਰਤਦੇ ਨੇ, ਸਿੰਗਲ ਵਾਲਾ। ਤੇ ਜਿਹੜਾ ਇਹ ਲਿਆਂਦਾ ਸੀਗਾ, ਇਹ ਉੱਧਰਲੀ ਕਿਚਨ 'ਚ ਰੱਖਿਆ ਹੋਇਆ ਸੀਗਾ। ਇਹਦੇ ਨਾਲ ਕਾਫੀ ਅਟੈਚਮੈਂਟਾਂ ਨੇ। ਅੱਜ ਅਸੀਂ ਇਹਦੀਆਂ ਉੱਧਰ ਟੋਕਰੀ 'ਚ ਅਟੈਚਮੈਂਟਾਂ ਰੱਖੀਆਂ ਹੋਈਆਂ ਨੇ ਸਾਰੀਆਂ, ਉਹ 'ਚੋਂ ਲੱਭ ਲੱਭ ਕੇ ਇਹਨੂੰ ਅਸੈਂਬਲ ਕੀਤਾ ਵਾ। ਇਹਦੀ ਖਾਸ ਗੱਲ ਕੀ ਆ ਵੀ ਇਹ ਦੋਨੇ ਕਨੈਕਟ ਕਰਨੇ ਪੈਂਦੇ ਨੇ। ਜੇ ਇਹ ਉੱਪਰ ਕਨੈਕਟ ਕੀਤਾ ਉਹ ਛੋਟੇ ਵਾਲਾ, ਤਾਂ ਹੀ ਵੱਡੇ ਵਾਲਾ ਚੱਲਦਾ ਵਾ। ਇਹਦੇ ਵਿੱਚ ਜੂਸਰ ਵਾਲੀ, ਸ਼ਰੈਡ ਕਰਨੇ ਵਾਲੀਆਂ, ਲੈਮਨ ਜੂਸ ਕੱਢਣੇ ਵਾਲੀਆਂ, ਕੋਕੋਨਟ ਦਾ ਬਰਾਦਾ ਕੱਢਣੇ ਵਾਲੀਆਂ, ਕਾਫੀ ਜ਼ਿਆਦਾ ਅਟੈਚਮੈਂਟਸ ਨੇ।
ਫੂਡ ਪ੍ਰੋਸੈਸਰ
ਸਾਰਾ ਕੁਛ ਆਟਾ ਗੁੰਨਣ ਨੂੰ ਜਿਵੇਂ ਹੁੰਦੀਆਂ ਨੇ ਨਾਲ ਅਟੈਚਮੈਂਟਾਂ ਜੀਆਂ।
ਸਾਰਾ ਕੰਮ ਕਰਦਾ।
ਇਹ ਰਹੀ ਆਪਣੀ ਗੋਭੀ, ਦੋ ਫੁੱਲ ਲਿੱਤੇ ਆਪਾਂ।
ਹਾਂ, ਛੋਟੇ ਸੀਗੇ, ਵੱਡੇ ਤਾਂ ਇੱਕ ਨਾਲ ਹੀ ਸਰ ਜਾਣਾ ਸੀਗਾ। ਕੱਲ ਵੱਡੇ ਆਪਾਂ ਨੇ ਵਰਤ ਲਏ ਸੀ, ਕੁਛ ਦੇ ਤੇ ਸੀਗੇ, ਵੰਡ ਤੇ ਸੀ ਮਤਲਬ। ਤੇ ਆਪਾਂ ਇਹਦੇ ਚ ਐਡ ਕਰਨਾ ਜੀਰਾ। ਤੁਸੀਂ ਤੇਜ਼ ਪੱਤੇ ਕੋਈ ਵੀ ਐਡ ਕਰ ਸਕਦੇ ਹੋ ਜੇ ਤੁਸੀਂ ਮਸਾਲੇ ਜੇ ਜ਼ਿਆਦਾ ਪਾਉਣੇ ਹੋਗੇ। ਗਰਮ ਮਸਾਲੇ ਜੇ ਅਸੀਂ ਪਾਉਂਦੇ ਨਹੀਂ ਹੈਗੇ ਜ਼ਿਆਦਾ ਉਹਨਾਂ ਨੂੰ। ਤੇ ਇਸ ਤੋਂ ਬਾਅਦ ਪਿਆਜ਼ ਤੇ ਆਪਾਂ ਨੇ ਲਸਣ ਐਡ ਕਰਤਾ। ਦੋਨੋਂ ਆਪਾਂ ਨੇ ਜਿੰਨੇ ਕੁ ਬਰੀਕ ਕੱਟ ਕੇ ਲੈਣੇ ਆ ਉਨੇ ਕੁ ਲੈ ਸਕਦੇ ਹਾਂ। ਮੈਂ ਥੋੜ੍ਹੇ ਜਿਹੇ ਠੀਕ ਠਾਕ ਰੱਖਿਆ, ਤੁਸੀਂ ਜ਼ਿਆਦਾ ਬਰੀਕ ਵੀ ਲੈ ਸਕਦੇ ਹੋ ਕਿਉਂਕਿ ਅਸੀਂ ਥੋੜ੍ਹਾ ਜਿਹਾ ਪਿਆਜ਼ ਦਾ ਫਲੇਵਰ ਆਵੇ ਉਹ ਵੀ ਵਧੀਆ ਲੱਗਦਾ।
ਇਹਨੂੰ ਤੁਸੀਂ ਛੁਰੀ ਨਾਲ ਵੀ ਕਰ ਸਕਦੇ ਹੋ, ਕੱਦੂਕਸ਼ ਨਾਲ ਵੀ ਕਰ ਸਕਦੇ ਹੋ ਮੇਰੇ ਖਿਆਲ, ਪਰ ਇਹ ਸਭ ਤੋਂ ਆਸਾਨ ਤਰੀਕਾ। ਇੱਦਾਂ ਕਰਕੇ ਇਹਦੇ ਰਾਈਸ ਵੀ ਬਣਾਉਂਦੇ ਨੇ ਤੇ ਪੀਜ਼ੇ ਦੇ ਬੇਸ ਵਾਸਤੇ ਵੀ ਇੱਦਾਂ ਹੀ ਇਹਨੂੰ ਫੂਡ ਪ੍ਰੋਸੈਸਰ ਦੇ ਵਿੱਚ ਸ਼ਰੈਡ ਕਰ ਲੈਂਦੇ ਨੇ।
ਸਿੰਘ ਸਾਹਿਬ ਉਹ ਫਿਲਟਰ ਨਾ ਲਾ ਦਿਓ।
ਇਹ ਫਿਲਟਰ ਚ ਹੋ ਜਾਂਦਾ ਜੀ ਮਾੜਾ ਜਿਹਾ ਹਿੱਲ ਜੇ, ਬਹੁਤ ਪੁਰਾਣਾ ਫਿਲਟਰ ਹੈ। ਬਹੁਤ ਘੈਂਟ ਚੀਜ਼ ਆ, ਵੱਡੇ ਲੈਵਲ 'ਤੇ ਤੁਸੀਂ ਤੜਕਾ ਤਿਆਰ ਕਰਨਾ ਵਾ।
ਇੰਡੀਆ ਵਾਲੇ ਤਾਂ ਬਾਹਲੇ ਵਧੀਆ ਨੇ ਫੂਡ ਪ੍ਰੋਸੈਸਰ,
ਨਹੀਂ, ਉੱਧਰ ਵੀ ਵਧੀਆ ਨੇ ਬਾਹਰ ਵਾਲੇ, ਉਹ ਆਪਣੇ ਵਾਲੀ ਖਰਾਬ ਨਿਕਲਿਆ ਸੀ।
ਮਤਲਬ ਆਹ ਜ਼ਿਆਦਾ ਵਧੀਆ ਲੱਗਦਾ।
ਦੁੱਧ ਕਰ ਲਿਆ ਕਵਰ ਵੀ ਛਿੱਟੇ ਨਾ ਪੈ ਜਾਣ। ਤੇ ਟਮਾਟਰਾਂ ਦੀ ਪਿਊਰੀ ਤੇ ਮਿਰਚਾਂ ਨੇ ਕਿ ਇਕੱਲੀਆਂ ਟਮਾਟਰ ਨੇ?
ਮਿਰਚਾਂ ਦੀ ਫਿਰ ਆਪਾਂ ਗਰੀਨ ਮਿਰਚ ਵਰਤਦੇ ਨਾ,
ਟਮਾਟਰ ਐਂਡ ਮਿਰਚਾਂ। ਤੇ ਇਹ ਵੀ ਆਪਣਾ ਹੋ ਗਿਆ ਜੀ। ਇੱਕ ਫੁੱਲ ਅੜੀਅਲ ਸੀਗਾ, ਉਹ ਨਹੀਂ ਹੋਇਆ, ਉਹਨੂੰ ਮਾੜਾ ਜਿਹਾ ਫਿਰ ਛੁਰੀ ਨਾਲ ਕਰ ਲਿਆ। ਤੇ ਜੇ ਜ਼ਿਆਦਾ ਕਰਦੇ ਸੀ ਫਿਰ ਬਾਹਲਾ ਪਤਲਾ ਹੋ ਜਾਂਦਾ, ਦਰਦਰਾ ਜਿਹਾ ਰੱਖਣਾ ਆਪਾਂ।
ਮੰਮੀ ਨੂੰ ਵਧੀਆ ਨਹੀਂ ਲੱਗਦੀ।
ਗੋਭੀ ਜੀ ਨਹੀਂ ਵਧੀਆ ਲੱਗਦੀ ਹੁੰਦੀ ਜਿਹੜੀ ਰੈੱਡ ਜੀ ਬਣਾ ਦਿੰਦੀ ਆ।
ਮੰਮੀ ਪੀਲੀ ਗੋਭੀ ਖਾਣੀ ਪਸੰਦ ਕਰਦੇ ਆ।
ਪਰ ਗੋਭੀ ਤੇ ਸਵਾਦ ਸੀਗੀ ਨਾ।
ਸਵਾਦ ਤਾਂ ਬਹੁਤ ਸੀਗੀ, ਪਰ ਮੈਨੂੰ ਜਿਹੜਾ ਉਹਦਾ ਕੜਾਕਾ ਜਿਹਾ ਲੱਗਦਾ ਉਹ ਲੱਗਦਾ ਨਹੀਂ, ਪਤਾ ਨਹੀਂ ਕਿਉਂ।
ਉਹ ਮੈਨੂੰ ਕੀ ਕਹਿੰਦੇ, ਅਸਲ 'ਚ ਮੈਨੂੰ ਗੋਭੀ ਨਹੀਂ ਪਸੰਦ।
ਖੁਸ਼ੀ ਥੋੜੀ ਜਿਹੀ ਗੋਭੀ 'ਚ ਹਲਦੀ ਵੀ ਜ਼ਿਆਦਾ ਪਾਉਂਦੀ ਆ, ਉਹਦੇ ਨਾਲ ਖੁਸ਼ਕ ਹੋ ਜਾਂਦੀ ਆ ਗੋਭੀ।
ਮੈਂ ਤਾਂ ਗੋਭੀ 'ਚ ਹਲਦੀ ਨਹੀਂ, ਮੈਂ ਤਾਂ ਪਾ ਕੇ ਰਾਜੀ, ਮੈਂ ਤਾਂ ਤੁਹਾਡੇ ਕਰਕੇ ਪਾ ਦਿੰਦੀ ਆ।
ਐ ਨਾਲ ਲਾਲ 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 ਲਾਲ।
ਮੈਨੂੰ ਤਾਂ ਹਲਦੀ ਨਹੀਂ ਪਸੰਦ।
ਤੁਸੀਂ ਦੱਸੋ ਕਮੈਂਟਾਂ 'ਚ ਵੀ ਪੀਲੀ ਗੋਭੀ ਵਧੀਆ ਲੱਗਦੀ ਹੈ ਕਿ ਲਾਲ ਗੋਭੀ ਵਧੀਆ ਲੱਗਦੀ ਹੈ?
ਸਾਰਿਆਂ ਦੀ ਆਪੋ ਆਪਣੀ ਪਸੰਦ ਆ ਰਵੀ।
ਮੈਂ ਤਾਂ ਬਹੁਤ ਘੱਟ ਹਲਦੀ ਪਾ ਕੇ ਰਾਜੀ ਹਾਂ। ਉਹ ਡੈਡੀ ਮੈਨੂੰ ਕਹਿ ਦਿੰਦੇ ਨੇ ਹਲਦੀ ਘੱਟ, ਤਾਂ ਕਰਕੇ ਮੈਂ ਹਲਦੀ।
ਕੱਦੂ ਚ ਵਾਲੀ ਘੱਟ ਜੀ ਪਾ ਦਿੰਦੀ ਹੁੰਦੀ ਆ, ਚਿੱਟਾ ਚਿੱਟਾ ਜਿਹਾ ਲੱਗੀ ਜਾਂਦਾ ਹੁੰਦਾ।
ਚਿੱਟਾ ਜਿਹਾ ਰਹਿ ਜਾਂਦਾ।
ਦੇਖੋ ਭਾਈ, ਅਸੀਂ ਪਾ ਕੇ ਖਾਂਦੇ ਸੀ ਦੁੱਧ, ਇਸ ਕਰਕੇ ਸਾਨੂੰ ਉਸੀ ਆਦਤ ਪਈ ਹੋਈ ਆ। ਹੁਣ ਲੱਗਿਆ ਹੀ ਨਹੀਂ ਕਦੇ ਉਹ, ਕਿਉਂਕਿ ਤਾਂ ਕਰਕੇ ਲੱਗਿਆ ਹੀ ਨਹੀਂ ਕਦੇ ਵੀ, ਉਹ ਫੀਲ ਨਹੀਂ ਹੋਇਆ।
ਉਹ ਹਰੇਕ ਦਾ ਉਵੇਂ ਸਵਾਦ ਪੱਕਿਆ ਹੋਇਆ। ਆਪਾਂ ਨੂੰ ਜਿਹੜੀ ਵੀ ਮਿਲ ਗਈ ਬਣੀ ਬਣਾਈ, ਆਪਾਂ ਨੂੰ ਉਹੀ ਵਧੀਆ ਲੱਗਦੀ ਹੈ।
ਤਾਂ ਕਰਕੇ ਕਦੇ ਫੀਲ ਹੀ ਨਹੀਂ ਸੀ ਹੋਇਆ ਕਿਆ ਕੀਆ ਜਾਏ।
ਅਸੀਂ ਭਾਈ ਨਖਰੇ ਨਹੀਂ ਕਰਦੇ ਖਾਣੇ ਆ।
ਆਹ ਤਾਂ ਯਾਰ ਮੈਨੂੰ ਬਾਹਲੀ ਵਧੀਆ ਲੱਗੀ ਇਹਦੀ ਮਸਾਲੇਦਾਨੀ ਜੀ, ਸਪਾਈਸ ਡੱਬਾ।
ਬੈਕਟਰ ਵੀਰੇ ਨੇ ਮਾਰ ਦੇਣਾ ਜਿੱਦਣ ਦੇਖ ਲਈ।
ਮੈਂ ਕਿਵੇਂ ਮਾਰ ਦੂਗਾ।
ਉਹਨੇ ਕਹਿਣਾ ਸਾਡੀ ਮੇਰੀਆਂ ਸਾਰੀਆਂ ਜਿਹੜੀਆਂ ਆਹ ਨੇ ਨਮਕਦਾਨੀਆਂ ਸਾਰੀਆਂ ਤੁਸੀਂ ਲੈ ਜਾਂਦੇ ਹੋ। ਪਹਿਲਾਂ ਮੈਂ ਦੋ ਲੈ ਗਈ, ਤੀਜੀ ਆ ਲੈ ਆਂਦੀ ਚਮਚਾ।
ਬਸ ਇਹਦੇ 'ਚ ਆਪਾਂ ਰੈਗੂਲਰ ਮਸਾਲੇ ਪਾ ਲਏ, ਹਲਦੀ, ਦੇਗੀ ਮਿਰਚ, ਗਰਮ ਮਸਾਲਾ, ਨਮਕ।
ਹੁਣ ਮੇਰੀ ਅਣਖ ਤੇ ਬਾਤ ਆ ਗਈ, ਹੁਣ ਆਪਾਂ ਹਲਦੀ ਘੱਟ ਰੱਖਣੀ। ਨਮਕ ਪਾ ਲਈਏ, 2 ਚਮਚ ਨਮਕ ਦੇ ਪਾਤੇ। ਉਹ ਦੇਖੋ, ਸਾਰੇ ਜਾਣੇ ਕਹਿੰਦੇ ਰਹਿੰਦੇ ਆ ਇਹਦੀ ਮੈਜ਼ਰਮੈਂਟ ਦੱਸ ਦੋ, ਇਹ ਪਤਾ ਹੀ ਨਹੀਂ ਲੱਗਦਾ, ਕਈ ਵਾਰ ਵੱਧ ਗਿਆ ਘੱਟ, ਐਂ ਪਾ ਦਈਦਾ, ਕਦੇ ਦੇਖਿਆ ਹੀ ਨਹੀਂ।
ਅੰਦਾਜ਼ੇ ਜਿਹੇ ਨਾਲ।
ਸਹੀ ਬਾਤ। ਤੇ ਨਮਕ ਮੈਂ ਹਮੇਸ਼ਾ ਘੱਟ ਪਾਉਣੀ ਹੁੰਦੀ ਆ।
ਪਿੰਡਾਂ ਦੇ ਲੋਕਾਂ ਦੀ ਮੇਜਰਮੈਂਟ ਕਦੇ ਵੀ ਨਹੀਂ ਹੋ ਸਕਦੀ।
ਨਹੀਂ, ਜਿਹੜੀਆਂ ਘਰੇ ਹੋਮ ਕੁੱਕ ਹੁੰਦੇ ਨੇ ਸਾਰੇ ਐਂ ਕਰਦੇ ਨੇ।
ਉਹ ਨੇ ਨਾ ਜਿਨ੍ਹਾਂ ਨੇ ਪਤਾ ਵੀ ਇਹ ਕਿਲੋ ਦੇ ਹਿਸਾਬ ਨਾਲ ਬਣਾਉਣੀ ਆ ਨਾ।
ਰੈਸਪੀ ਬਣਾਉਣੀ ਆ।
ਹਾਂ, ਹੁਣ ਆਪਣੇ ਤਾਂ ਕੋਈ ਪਤਾ ਹੀ ਨਹੀਂ ਹੁੰਦਾ, ਕਈ ਵਾਰੀ ਸਾਗ ਦਾ ਫੁੱਲ ਪਤੀਲਾ ਹੀ ਧਰ ਦਈਦਾ ਚੁੱਲ੍ਹੇ ਤੇ, ਫਿਰ ਮਾਰੀ ਦੀ ਆ ਲੂਣ ਦੀ ਮੁੱਠੀ ਸਿੱਧੀ।
ਆਹੋ, ਉਸ ਹਿਸਾਬ ਨਾਲ ਹੀ ਕੰਮ ਚੱਲਦਾ।
ਹਾਂ, ਉਸ ਹਿਸਾਬ ਨਾਲ ਜੀ ਚਲੇ ਜਾਂਦੇ ਆ।
ਹਾਂਜੀ।
ਹੁਣ ਜਿਹੜੇ ਤੁਸੀਂ ਡੰਡੇ ਛੱਡਦੇ ਨੇ, ਮੈਂ ਸੋਚਿਆ ਆਪਣੇ ਵਿਟਾਮਿਨ ਪੂਰੇ ਕਰ ਲਾਂ।
ਗੋਭੀ ਦੇ
ਮੈਨੂੰ ਬਹੁਤ ਸਵਾਦ ਲੱਗਦੇ ਨੇ।
ਮੰਮੀ ਨੂੰ ਡੰਡੇ ਬਹੁਤ ਪਸੰਦ ਆ। ਆ ਵੀ ਹੁਣ ਪੰਗਾ ਆ।
ਇਹ ਤਾਂ ਆਪਾਂ ਸਬਜ਼ੀ 'ਚ ਤਾਂ ਪਾ ਲੈਂਦੇ ਹਾਂ।
ਮੈਂ ਤੇ ਇੱਕ ਮੰਨੂ ਭੂਆ ਕਹਿੰਦੇ ਡੰਡਿਆਂ ਦੀ ਸਬਜ਼ੀ ਬਣਾ ਕੇ ਖਾਂਦੇ ਹੁੰਦੇ ਸੀ, ਇੰਨੀ ਸਵਾਦ ਬਣਦੀ ਆ ਪਾ ਕੇ ਪਿਆਜ਼।
ਹੁਣ ਇਸਕਾ ਵੀ ਪੰਗਾ ਹੈ, ਮੰਮੀ ਨੂੰ ਡੰਡਿਆਂ ਬਿਨਾਂ ਵੀ ਗੋਭੀ ਪਸੰਦ ਨਹੀਂ।
ਹੈ ਰਵੀ, ਉਹ ਰਵੀ, ਰਵੀ, ਮੈਨੂੰ ਨਹੀਂ ਪੁੱਤ ਡੰਡੇ ਸਵਾਦ ਲੱਗਦੇ ਹੈਗੇ।
ਹਾਂਜੀ।
ਡੰਡਾ ਜਨਾਨੀ ਕੋਲ ਫੜਿਆ ਹੋਵੇ ਜਾਂ ਖਾਂਦੀ ਹੋਵੇ, ਬਹੁਤ ਸਖਤ ਹੁੰਦੀ ਹੈ।
ਡੰਡਾ ਨਹੀਂ, ਡੰਡਲ।
ਡੰਡਲ, ਮੈਂ ਕਿਤੇ ਡੰਡਾ, ਮੈਂ ਤਾਂ ਐਕਸਰਸਾਈਜ਼ ਕਰਦਾ ਸੀਗਾ। ਆ ਵਿਚਾਲੇ ਛਿੱਲ ਕੇ ਦੇ, ਬਾਪ ਰੇ।
ਇਹ ਤਾਂ ਮੈਂ ਖਾਣ ਲੱਗੀ ਹਾਂ, ਤੁਹਾਨੂੰ ਤਾਂ ਸਵਾਦ ਨਹੀਂ ਲੱਗਦਾ।
ਹਾਂ, ਤੇ ਦੱਸ ਹੁਣ ਜਵਾਕਾਂ ਨੂੰ ਅੱਜ ਕੱਲ੍ਹ ਦੇ ਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਇਹ ਚੀਜ਼ ਬਣਦੀ ਹੈ।
ਆਹੋ, ਇਹ ਮੈਂ ਤੇ ਰਾਮ ਸਿੰਘ ਵੀ ਗੱਲ ਕਰਦੇ ਸੀ, ਆਪਾਂ ਤਾਂ ਸਾਰਾ ਕੁਝ ਵਰਤਦੇ ਸੀ ਇੰਡੀਆ ਦੇ ਵਿੱਚ, ਬਾਹਰ ਚੀਜ਼ਾਂ ਸਿੱਟ ਦਿੰਦੇ ਨੇ ਜਿਵੇਂ।
ਹੂੰ ਹੂੰ
ਜਿਹੜੀ ਰਵੀ ਗੱਠ ਗੋਭੀ ਹੁੰਦੀ ਆ, ਉਹ ਸਾਰੀ ਇਹਦੀ ਬਣੀ ਹੁੰਦੀ ਆ।
ਅੱਛਾ ਜੀ।
ਇੰਨੀ ਸਵਾਦ ਲੱਗਦੀ ਆ ਉਹ।
ਕਿਉਂ ਆਪਾਂ ਗੱਠ ਗੋਭੀ ਨਹੀਂ ਲਾਈ ਹੈ ਨਾ ਕਦੇ?
ਪੁੱਤ ਲਾਈ ਆ, ਜਿੱਦਣ ਦੀ ਤੂੰ ਆਈ ਆ ਉਦੋਂ ਦੀ ਨਹੀਂ ਲਾਈ।
ਗੱਠ ਗੋਭੀ ਤਾਂ
ਖੰਬੜੇ ਵਾਲੇ ਬਹੁਤ ਲਾਉਂਦੇ
ਪਨੀਰੀ ਨਹੀਂ ਮਿਲਦੀ
ਅਸੀਂ ਤਾਂ ਬਹੁਤ ਲਾਉਂਦੇ ਸੀਗੇ,
ਹੁੰਦੇ ਸੀ।
ਪਨੀਰੀ।
ਖੰਬੜੇ ਵਾਲੇ ਬਹੁਤ ਲਾਉਂਦੇ ਸੀ।
ਸਾਡੇ ਵੀ ਸਬਜ਼ੀ ਬਣਾਉਂਦੇ ਸੀ, ਉਹ ਵੱਧ ਹੋ ਜਾਂਦੀ ਸੀ ਸਾਡੇ।
ਨਹੀਂ, ਮੇਰਾ ਪੁੱਤ ਆਪਣੇ ਲੁਧਿਆਣਾ, ਪਟਿਆਲਾ, ਰੋਪੜ ਸਾਈਡ ਘੱਟ ਖਾਂਦਾ, ਆਪਣੇ ਨਹੀਂ ਆਉਂਦੀ ਹੈਗੀ।
ਹਾਂਜੀ।
ਮੈਂ ਜਦ ਵੀ ਜਾਂਦਾ ਇਹ ਬੀਜਾ ਸਟੋਰ ਚ ਉਹਨੂੰ ਪੁੱਛਦਾ ਹੁੰਦਾ।
ਅੱਛਾ। ਤੁਸੀਂ ਡੈਡੀ ਮੈਨੂੰ ਦੱਸ ਦੇ, ਮੈਂ ਤੈਨੂੰ ਮੁਕਤਸਰ ਤੋਂ ਸਪਾਂਸਰ ਕਰਾ ਕੇ ਦਿੰਦੀ।
ਚਲ ਪੁੱਤ, ਇਹ ਕਿਹੜਾ ਕੁੰਭ ਦਾ ਮੇਲਾ, ਜਦੋਂ ਗਈ ਲਿਆਈ ਲਾ ਲਾਂਗੇ ਆਪਾਂ, ਕਿਉਂ ਬਈ?
ਮੈਂ ਤਾਂ ਭੁੱਲ ਗਈ ਉਹ, ਮੈਂ
ਹਾਂਜੀ।
ਹੂੰ ਹੈਂ, ਐਡੀ ਐਡੀ ਗੱਠ ਹੁੰਦੀ ਹੈ ਦੇਖੀ, ਆਪਾਂ ਨੇ ਇੱਕ ਸਾਲ ਲਾਈ ਸੀਗੀ।
ਤਾਂ ਖਾਂਦੀ ਨਹੀਂ ਸੀ ਉਹ। ਹਾਂਜੀ, ਹਾਂ, ਕਿਹਦੇ ਅੱਜ ਵੀ ਬੀਟ ਰੂਟ ਤੇ ਆਹ ਹੁੰਦੇ ਨੇ, ਉਹਦੇ ਵਾਂਗੂ ਜਿਹੀ ਹੁੰਦੀ
ਹਾਂ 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 ਹਾਂ
ਉਹ ਲੱਗਦਾ।
ਆ। ਹਾਂਜੀ, ਉਵੇਂ ਹੀ ਹੁੰਦੀ ਆ।
ਹਾਂ ਹਾਂ,
ਤਿੰਨ ਚਾਰ ਨੇ ਦੇਖੀ ਨਹੀਂ ਹੋਣੀ।
ਦੇਖੀ ਆ, ਉਹੀ ਲਾਈ ਆ,
ਨਾਨਕੇ ਖਾਧੀ ਵੀ ਹੋਣੀ ਆ ਇਹਨਾਂ ਨੇ, ਭੁੱਲ ਗਏ ਹੁਣ, ਨਿਆਣੇ ਸੀ ਉਦੋਂ।
ਉਹਦੇ ਵੀ ਲਾਈ ਆ।
ਮਟਰ ਨੇ
ਇਹ ਸਾਡੀ ਜਿਹੜੀ ਫਰਿੱਜ ਆ, ਉਹ ਫਰੀਜ਼ਰ ਹੀ ਬਣਿਆ ਪਿਆ ਵਾ, ਬਾਹਲੀ ਵਾਰ ਇਸਤੇਮਾਲ ਹੁੰਦਾ।
ਹੁਣ ਉਦੋਂ ਮੈਂ ਬੰਦ ਕਰੀ ਆ।
ਮੈਂ ਸਰਦੀਆਂ ਦੇ ਵਿੱਚ ਹੋ ਜਾਂਦੀ ਆ ਫਿਰ, ਸਰਦੀਆਂ 'ਚ ਜ਼ਿਆਦਾ ਐਕਟੀਵੇਟ ਹੋ ਜਾਂਦੀ ਸੀ।
ਨਹੀਂ, ਇਹ ਵੈਸੇ ਵੀ ਉਹੀ ਕਰਦੀ ਆ, ਇਹ ਥੋੜੀ ਖਤਰਨਾਕ ਆ
ਇਹਦਾ ਨਹੀਂ, ਇਹਦਾ ਢੱਕਣ ਟੁੱਟਿਆ ਹੋਇਆ ਰਵੀ, ਉਹਦੇ ਕਰਕੇ ਫਿਰ ਆਲੇ ਦੁਆਲੇ ਹੁਣ ਪਹਾੜ ਜੰਮੇ ਪਏ ਨੇ।
ਅੱਛਾ, ਉਹਦੀ ਸਾਰੀ ਫਿਰ ਕੂਲਿੰਗ ਬਾਹਰ ਉਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਘੱਟ ਆਉਂਦਾ ਕਿਚਨ 'ਚ, ਮੈਂ ਤਾਂ ਉਹਨੂੰ ਜ਼ਿਆਦਾ ਸਮੈਲ ਲੱਗਦੀ ਹੈ। ਮੈਂ ਤਾਂ ਇਹਨੂੰ ਫਾਸਟ ਤੇ ਕਰਕੇ ਉਹ ਐਗਜ਼ਾਸਟ ਫੈਨ ਵੀ ਲਾ ਦਿੰਦਾ ਹੁੰਦਾ।
ਯਾਰ। ਸੇਮ ਸੇਮ ਜੇ ਤੇਜ਼ ਰੱਖੋਗੇ ਨਾ, ਬਿਜਲੀ ਵੀ ਵੱਧ ਖਾਣੀ ਹੈ।
ਚਲੋ ਫਿਰ ਸਮੈਲ ਵੀ ਨਿਕਲ ਜਾਂਦੀ ਉਨੀ ਛੇਤੀ। ਹੁਣ ਜੀ ਆਪਾਂ ਕੀਮੇ ਨੂੰ ਗੋਭੀ ਦੇ ਵਿੱਚ ਪਾ ਲੈਣਾ। ਇਹ ਵੈਸੇ ਕੀਮੇ ਨੂੰ ਗੋਭੀ ਦੇ ਵਿੱਚ ਨਹੀਂ ਪਾ ਲੈਣਾ, ਕੀਮੇ ਨੂੰ ਕੜਾਹੀ ਦੇ ਵਿੱਚ ਪਾ ਲੈਣਾ।
ਕੀ ਕਰੀ ਜਾਂਦੇ?
ਤੇ ਕੀਮੇ ਵਾਲੀ ਜਿਹੜੇ ਹੁਣ ਨਾਨ ਵੈਜੀਟੇਰੀਅਨ ਬੰਦੇ ਨੇ, ਉਹ ਕਹਿਣਗੇ ਤੁਸੀਂ ਕੀਮੇ ਦੀ ਬੇਇੱਜ਼ਤੀ ਕਰੀ ਜਾਂਦੇ ਹੋ, ਸਪੈਸ਼ਲੀ ਪਾਕਿਸਤਾਨ ਵਾਲੇ, ਵੀ ਕੀਮਾ ਤਾਂ ਯਾਰ ਸਾਡਾ ਹੁੰਦਾ, ਤੁਸੀਂ ਸਬਜ਼ੀਆਂ ਦਾ ਹੀ ਕੀਮਾ ਬਣਾ ਲਿਆ। ਪਰ ਹੁਣ ਸਾਡਾ ਤਾਂ ਜੀ ਇਹੀ ਕੀਮਾ ਵਾ। ਇਹ ਪਨੀਰ, ਇਹਨਾਂ ਚੀਜ਼ਾਂ ਤੋਂ ਹੀ ਸਾਰਾ ਕੁਝ ਬਣਾ ਲੈਂਦੇ ਹਾਂ।
ਮੈਂ ਤਾਂ ਜੀ ਆਪਣੀ ਫਰੈਂਡ ਤੋਂ ਇਹੀ ਰੈਸਪੀ ਦਾ ਨਾਮ ਸੁਣਿਆ ਸੀਗਾ, ਐਂ ਸਿੱਖੀ ਸੀ।
ਆਹ ਮਤਲਬ ਕੋਈ ਵੀ ਚੀਜ਼ ਬਰੀਕ ਕੱਟੀ ਹੋਵੇ ਕੀਮਾ ਕਹਿ ਦਿੰਦੇ ਨੇ ਉਹਨੂੰ, ਕੀਮਾ ਕਰ ਦੂੰ ਤੇਰਾ।
ਮੈਨੂੰ ਨਹੀਂ ਪਤਾ ਵੀ ਅਸਲ 'ਚ ਕੀਮਾ ਕੀ ਆ।
ਅਸਲ 'ਚ ਪਨੀਰ ਵੀ ਪਾ ਸਕਦੇ ਆਪਾਂ ਇਹਦੇ 'ਚ।
ਇੰਨੀ ਮਹਿੰਗੀ ਗੱਲ ਤਾਂ ਆਪਾਂ ਕਾਹਨੂੰ ਕਰਨੀ ਆ, ਆਪਾਂ ਸਸਤੇ ਹੀ ਕਰ ਦਿੰਦੇ ਆ।
ਦੇਖੀ ਪਿਆ, ਖਰਾਬ ਹੋ ਜਾਊਗਾ ਫਿਰ ਇਹ।
ਕਿਹੜਾ?
ਪਨੀਰ ਉਹ ਕਰਕੇ ਪਾਇਓ ਕੱਦੂਕਸ।
ਆਨੇ ਤਾਂ ਮੈਂ ਘਰ ਦੇ ਵੀ ਦੋ ਕੱਢ ਕੇ ਰੱਖੇ ਪਏ ਨੇ ਪੇੜੇ।
ਕੱਦੂਕਸ਼ ਕਰਕੇ ਦੇ ਦਿਓ।
ਆਪਾਂ ਪਨੀਰ ਦੇ ਪਰੌਂਠਿਆਂ ਦੀ ਵੀਡੀਓ ਨਹੀਂ ਪਾਈ ਹਨਾ?
ਹਾਂ, ਬਣਾਈਏ ਕੱਲ ਨੂੰ ਪਨੀਰ ਦੇ ਪਰੌਂਠੇ।
ਪਨੀਰ ਦੇ ਪਰੌਂਠੇ ਬਣਾ ਲਿਓ ਕੱਲ੍ਹ ਨੂੰ ਫਿਰ। ਪਰ ਕੱਲ੍ਹ ਨੂੰ ਤਾਂ ਚਲੋ ਠੀਕ ਆ।
ਬਹੁਤ ਕੁਛ ਪਿਆ ਭਾਈ।
ਬਣਾਉਣ ਲਈ ਲਾਈਨਾਂ 'ਚ ਵੀ ਕਈ ਚੀਜ਼ਾਂ ਲੱਗੀਆਂ ਹੋਈਆਂ ਨੇ।
ਆ ਲੈ, ਇਹਨੂੰ ਪਾ ਦਿੰਦੇ ਆ ਕੱਦੂਕਸ ਕਰਕੇ।
ਇਹਨੂੰ ਪਾ ਲਓ, ਹਾਂਜੀ, ਐਂਡ ਤੇ ਪਾ ਲਿਓ ਚਾਹੇ,
ਹਾਂ, ਹਾਏ ਹਾਏ,
ਬਣ ਲੈਣ ਦੋ ਹਾਲੇ। ਮਟਰ ਵੀ ਐਡ ਕਰ ਲਏ ਜੀ ਆਪਾਂ, ਇਹਦੇ ਨਾਲ ਥੋੜ੍ਹਾ ਜਿਹਾ ਖੂਬਸੂਰਤੀ ਵੀ ਵੱਧ ਜਾਊਗੀ ਮੇਰੇ ਖਿਆਲ 'ਚ। ਸਵਾਦ ਤਾਂ ਚਲੋ ਵੱਧਦਾ ਹੀ ਵੱਧਦਾ। ਮਟਰ ਹਰੇਕ ਚੀਜ਼ ਪਾ ਲਓ। ਗਾਜਰ ਮਟਰਾਂ ਦੀ ਸਬਜ਼ੀ ਆਲੂ ਵਾਲੀ ਕਿੰਨੀ ਜ਼ਿਆਦਾ ਸਵਾਦ ਹੁੰਦੀ ਹੈ। ਬਹੁਤ ਦੇਰ ਹੋ ਗਈ ਖਾਧੀ ਨੂੰ।
ਮੈਂ ਸਬਜ਼ੀ ਤਾਂ ਖਾਧੀ ਹੈ ਬਹੁਤ ਵਾਰ ਹਨਾ, ਪਰ ਜਦੋਂ ਮਨੀ ਦਾ ਜਨਮ ਹੋਇਆ, ਅਲਵਰ ਬੀਬੀ ਗਈ ਹੋਈ ਸੀ, ਖੰਬੜੇ ਵਾਲਿਆਂ ਦੇ ਬਹੁਤ ਮਟਰ ਸੀਗੇ, ਬੀਬੀ ਮਟਰ ਲੈ ਕੇ ਗਈ, ਓਹੋ, ਉਹ ਸਬਜ਼ੀ ਨੀ ਮੈਂ ਕਦੇ ਭੁੱਲ ਸਕਦੀ। ਮਾਂ ਦੇ ਹੱਥਾਂ ਦੀ ਰੋਟੀਆਂ ਨਹੀਂ ਸੀ ਕਹਿੰਦੇ ਹੁੰਦੇ ਜਿਵੇਂ, ਮੈਂ ਕਹਿੰਦੀ ਹਾਂ ਮਾਂ ਦੇ ਹੱਥਾਂ ਦੀ ਸਬਜ਼ੀ। ਤੇ ਹੁਣ ਅਸੀਂ ਇਹਦੇ ਵਿੱਚ ਪਨੀਰ ਵੀ ਪਾ ਛੱਡਣਾ ਹੈ।
ਪਨੀਰ ਵੀ ਐਡ ਹੈ,
ਇਤਨਾ ਕਿੱਥੋਂ ਆ ਗਿਆ ਹੈਗਾ ਤਾਂ ਮਾੜਾ ਜਿਹਾ ਸੀ,
ਅੱਗੇ ਵਧਾ ਦਾ ਜੇ ਕਹਿੰਦਾ।
ਐਂ ਹੀ ਹੁੰਦਾ ਫਿਰ।
ਇਹ ਵੱਧ ਕਿਵੇਂ ਗਿਆ?
ਉਹ ਐ ਮੈਨੂੰ ਤਾਂ ਇਹੋ ਜਿਹੀ ਵੀ ਸੋਹਣੀ ਲੱਗਦੀ ਐ, ਕੱਚੀ ਕੱਚੀ ਜੀ, ਗਜਰੇਲਾ ਵੀ ਲੱਗਦਾ ਥੋੜ੍ਹਾ ਜਿਹਾ ਨਾ, ਥੋੜ੍ਹਾ ਜਿਹਾ ਵੀ ਜਿਵੇਂ ਕਿਸੇ ਕੱਚੇ ਬੰਦੇ ਨੇ ਗਜਰੇਲਾ ਬਣਾਇਆ ਹੁੰਦਾ।
ਪਾ ਦੋ ਵਿੱਚ ਹੀ ਮਿਕਸ ਹੋ ਗਿਆ। ਕੱਚੇ ਬੰਦੇ ਨੇ ਨਹੀਂ, ਨਵੇਂ ਬੰਦੇ ਨੇ।
ਉਹ ਕੱਚੇ ਬੰਦੇ ਨੇ
ਕੀ ਹੋ ਗਿਆ?
ਦੁੱਧ ਆ ਗਿਆ।
ਜੇ ਬਾਹਰਲਾ ਚੁੱਲ੍ਹਾ ਹੁੰਦਾ ਗਿਆ ਸੀ, ਫਿਰ ਇਹਨੇ ਬਾਹਰ ਆਉਣਾ ਸੀ। ਚਲੋ ਮੈਂ ਟਾਈਮ ਤੇ ਕੀਤਾ।
ਬਸ ਉਹਨੇ ਰਿੱਝੀ ਜਾਣ ਦੇਣਾ, ਕੁਛ ਨਹੀਂ ਕਰਨਾ ਬਸ ਹੁਣ।
ਦੂਰੋਂ ਤਾਂ ਉਹ ਚੌਲਾਂ ਦੀ ਵੀ ਫੀਲਿੰਗ ਆਉਂਦੀ ਹੈ, ਥੋੜੇ ਘੱਟ ਹੋ ਕੀਤੇ ਹੋਣ।
ਚੌਲ ਲੱਗਦੇ ਨੇ ਹਲਦੀ ਵਾਲੇ।
ਕੋਈ ਰਹਿਣ ਨਾ ਦਿਓ ਰੈਸਪੀ।
ਨਹੀਂ, ਬਣਾਉਂਦੇ ਨੇ, ਕਾਲੀਫਲਾਵਰ ਰਾਈਸ ਕਹਿੰਦੇ ਨੇ, ਗੋਰੇ ਬਹੁਤ ਖਾਂਦੇ ਨੇ ਜਿਹੜੇ ਗ੍ਰੇਨਸ ਨਹੀਂ ਖਾਂਦੇ ਹੈਗੇ, ਵੀ ਅਸੀਂ ਵੈਜ ਵੱਧ ਖਾਣੀਆਂ ਨੇ, ਪਰ ਹੁੰਦੇ ਕਹਿੰਦੇ ਬੇਕਾਰ ਨੇ ਜਮਾਂ। ਉਹ ਬਣਾਉਂਦੇ ਵੀ ਫਿੱਕੇ ਜਿਹੇ ਨੇ ਫਿਰ।
ਤੇ ਜੀ ਆਪਾਂ ਆ ਗਏ ਰੋਟੀ ਬਣਾਉਣ ਲਈ। ਤੇ ਮੈਂ ਨੇ ਜਿਹੜਾ ਗੋਭੀ ਕੀਮਾ ਬਣਾਇਆ ਸੀ, ਬਣ ਗਿਆ ਉਹਦਾ ਕੀਮਾ। ਅਸੀਂ ਜੇ ਕਿਸੇ ਨੂੰ ਕੁੱਟਣਾ ਹੋਵੇ ਤਾਂ ਵੀ ਕਹਿ ਦੇਣਾ ਤੇਰਾ ਕੁੱਟ-ਕੁੱਟ ਕੀਮਾ ਬਣਾ ਦੂੰ। ਸੱਚੀ ਗੱਲ ਆ ਨਾ, ਵਿਚਾਰੇ ਦਾ ਕੀਮਾ ਹੀ ਬਣ ਜਾਂਦਾ।
ਤੇ ਅੱਜ ਰੋਟੀ ਮੈਨੂੰ ਲੱਗਦਾ ਡੈਡੀ ਜੀ ਇਕੱਲਿਆਂ ਨੇ ਖਾਣੀ ਆ।
ਮੈਂ ਟੇਸਟ ਆਪਾਂ ਵੀ ਦੇਖਾਂਗੇ
ਠੀਕ ਠੀਕ ਆ।
ਕੀਮੇ ਦਾ, ਟੇਸਟ ਦੇਖਾਂਗੇ। ਪਾਣੀ ਆਪਣਾ ਗਰਮ ਹੋ ਰਿਹਾ ਭਾਈ, ਇਹਦੀ ਮੌਜ ਆ ਬੋਰੋਸਿਲ ਦੀ।
ਤੇ ਡੈਡੀ ਜੀ ਹੁਣ ਰਿਵਿਊ ਕਰਕੇ ਦੱਸਣਗੇ। ਮੈਂ ਤੇ ਸਿੰਘ ਸਾਹਿਬ ਨੇ ਤਾਂ ਖਾਣੀ ਨਹੀਂ ਹੈਗੀ ਹੁਣ ਇਸ ਟਾਈਮ ਰੋਟੀ। ਅਸੀਂ ਅੱਜ ਤਾਈ ਜੀ ਵੱਲ ਜਾ ਕੇ ਆਏ ਸੀਗੇ, ਅਸੀਂ ਖਾ ਪੀ ਆਏ।
ਕੀ ਬਣਾਇਆ ਅੱਜ?
Gobhi keema.
Gobhi keema.
ਹਾਂਜੀ।
ਕੀਮਾ ਦਾ ਪੁੱਤਰ ਮੈਂ ਵੀ ਬਹੁਤ ਖਾਧਾ, ਪਰ ਗੋਭੀ ਦਾ ਕੀਮਾ ਤਾਂ ਕਦੇ ਕਦੇ ਖਾਈਦਾ ਆ, ਬਣਾਉਂਦੇ ਬਹੁਤ ਘੱਟ ਨੇ।
ਹਾਂਜੀ। ਹਾਂਜੀ।
ਆਪਾਂ ਹੀ ਜਿਹੜਾ ਬਣਾਇਆ, ਮੈਂ ਤੇਰੀ ਮੰਮੀ ਨੂੰ ਕਹਿੰਦਾ ਰਿਹਾ ਵੀ ਇੰਨੀ ਗੋਭੀ ਆ, ਮੈਨੂੰ ਰੋਜ਼ ਗੋਭੀ ਇੱਕ ਕੌਲੀ ਬਣਾ ਕੇ ਦਿਆ ਕਰੋ। ਮੰਮੀ ਕਹਿੰਦੀ ਆ ਦਾਲ ਸਬਜ਼ੀ ਸਾਗ ਪਿਓ ਕੌਣ ਖਾਊਗਾ? ਮੈਂ ਤਾਂ ਨਹੀਂ ਕੁਝ ਕਹਿੰਦਾ, ਫਿਰ ਮੈਂ ਚੁੱਪ ਕਰ ਜਾਂਦਾ।
ਸਹੀ ਗੱਲ ਹੈ ਜੀ, ਉਹ ਵੀ ਡੈਡੀ ਨੂੰ ਹੀ ਖਾਣੀਆਂ ਪੈਣੀਆਂ ਨੇ, ਕੋਈ ਹੋਰ ਨਹੀਂ ਖਾਂਦਾ ਜਿਹੜੀ ਚੀਜ਼, ਉਹ ਡੈਡੀ ਦੀ ਪਲੇਟ 'ਚ ਹੀ ਆਉਣੀਆਂ ਨੇ।
ਹੈਂ?
ਹਜੇ ਤਾਂ ਡੈਡੀ ਸਲਗਮ ਬਣਨੇ ਨੇ।
ਪੁੱਤਰਾ, ਕੋਈ ਚੀਜ਼ ਬਣਦੀ ਹੈ ਮਾੜੀ ਨਹੀਂ ਹੁੰਦੀ। ਇੱਕ ਸਾਡੇ ਮਾਮਾ ਜੀ ਮੋਨਪੁਰ ਤੋਂ ਸਰਦਾਰ ਹਰੀ ਸਿੰਘ ਜੀ ਗੁਜ਼ਰ ਗਏ, ਇੱਕ ਮੈਂ। ਅਸੀਂ ਇਹ ਕਹਿੰਦੇ ਹੁੰਦੇ ਵੀ ਜੇ ਘਰ ਦੇ ਵਿੱਚ ਕੋਈ ਵੀ ਚੀਜ਼ ਆ, ਤੇਰੀ ਮੰਮੀ ਕਹੂਗੀ ਕੀ ਖਾਣਾ, ਮੈਂ ਵੀ ਐਂ ਕਰ, ਇਹਦੇ ਬਾਰੇ ਤੈਨੂੰ ਪਤਾ, ਜਿਹੜੀ ਚੀਜ਼ ਘੱਟ ਆ ਜਲਦੀ ਖਤਮ ਹੁੰਦੀ ਆ, ਤੂੰ ਉਹ ਕਰ ਲੈ, ਬਾਕੀ ਬਾਅਦ ਚ ਖਾ ਲਾਂਗੇ। ਖਾ ਲੈਣੀ ਚਾਹੀਦੀ ਆ। ਗੁੱਡ ਬਹੁਤ ਵਧੀਆ, ਵਿੱਚ ਹਰੇ ਮਟਰ ਪਾਏ ਨੇ, ਅਜੇ ਤਾਂ ਆਪਣੇ ਮਟਰ ਤਾਂ ਲੱਗੇ ਨਹੀਂ, ਘਰ ਤਾਂ ਨਹੀਂ ਲੱਗੇ ਅਜੇ।
ਹਾਂਜੀ।
ਐਤੀ ਮਟਰਾਂ ਦਾ ਆਪਣੇ ਪ੍ਰੋਸੀਜਰ ਢਿੱਲਾ ਹੀ ਚੱਲਦਾ।
ਨਹੀਂ ਜੀ, ਪਤਾ ਨਹੀਂ ਕਿੰਨੇ ਕੁ ਲੱਗਣਗੇ ਕਿ ਨਹੀਂ। ਪਿਛਲੀ ਵਾਰ ਤਾਂ ਬਹੁਤ ਸੋਹਣੇ ਹੋ ਗਏ ਸੀਗੇ।
ਹੂੰ ਹੂੰ
ਐਤਕੀ ਗਾਜਰਾਂ ਦਾ ਵੀ ਸਲੋ ਜਿਹਾ ਹੀ ਹੈ ਕੰਮ।
ਐਤੀ ਗਾਜਰਾਂ ਮਟਰ ਇਹ ਢਿੱਲੇ ਰਿਹਾ ਕੰਮ, ਬਾਕੀ ਕੰਮ ਬਹੁਤ ਵਧੀਆ।
ਹਾਂਜੀ, ਪਿਛਲੀ ਵਾਰ ਗਾਜਰਾਂ, ਬੰਦ ਗੋਭੀ, ਫੁੱਲ ਗੋਭੀ, ਮਟਰ ਬਹੁਤ ਸੀਗੇ।
ਗੁੱਡ। ਪੁੱਤਰ ਬੰਦ ਗੋਭੀ ਬਹੁਤ ਹੋ ਜਾਣੀ ਹੈ ਤੇ ਗੱਠ ਗੋਭੀ ਮੈਂ ਕਈ ਵਾਰੀ ਜਾਣਾ ਆਪਣੇ ਲੁਧਿਆਣੇ, ਪਟਿਆਲਾ ਵਗੈਰਾ 'ਚ ਘੱਟ ਲਾਉਂਦੇ ਨੇ।
ਉਹ ਡੈਡੀ ਉਹ ਗੱਠ ਗੋਭੀ ਤਾਂ ਸ਼ਲਗਮ ਵਾਲਾ ਕੰਮ ਜਿਹਾ ਹੀ ਆ, ਕੋਈ ਖਾਸ।
ਹਾਂ, ਉਹ ਐਡੀ ਕੁ ਬੜੀ ਹੁੰਦੀ ਆ।
ਹਾਂਜੀ,
ਲਾਈਆਂ ਸੀਗੀਆਂ, ਕਿਰਾ ਬੀ ਮਿਲ ਗਿਆ ਸੀਗਾ। ਚਲੋ ਗੁੱਡ ਬਹੁਤ ਵਧੀਆ, ਬਹੁਤ ਸਵਾਦ ਆ। ਗੋਭੀ ਦੂਜੀ ਖਾ ਲਈ ਕਿ ਕੀਮਾ ਗੋਭੀ ਖਾ ਲਈ।
ਪਰ ਗੋਭੀ ਜਿਵੇਂ ਮਰਜ਼ੀ ਖਾ ਲਓ, ਟੇਸਟ ਤਾਂ ਗੋਭੀ ਦਾ ਹੀ ਆ।
ਪਰ ਇਹ ਹੁੰਦਾ ਕਿ ਜੇ ਮਤਲਬ ਕਈ ਵਾਰ ਨਿਆਣੇ ਉਵੇਂ ਨਹੀਂ ਖਾਂਦੇ, ਜਿਵੇਂ ਮੈਂ ਵੀ ਘੱਟ ਖਾਂਦੀ ਆ, ਰਾਜਦੀਪ ਵੀ, ਉਹ ਕੀਮਾ ਗੋਭੀ ਵੱਧ ਸਵਾਦ ਲੱਗਦੀ, ਫਿਰ ਐ ਹੁੰਦਾ ਨਾ ਭੂਰ ਚੂਰ ਜਿਹਾ ਹੋ ਜਾਂਦਾ, ਪਤਾ ਨਹੀਂ ਲੱਗਦਾ।
ਪੁੱਤਰ ਤੂੰ ਯਕੀਨ ਕਰੇਂਗੀ, ਗੋਭੀ ਹੈ ਜਿਹੜੀ ਜਮੇ ਇਹ 'ਚ ਕੋਈ ਰਿਓ ਨਹੀਂ ਪਾਇਆ ਬਈ, ਉਹ ਖੱਡੇ ਵਾਲਾ ਹੀ ਪਾਇਆ ਜੇ ਜਿਹੜਾ ਤੂੰ ਲਿਆਈ ਸੀਗੀ।
ਹਾਂਜੀ।
ਗੋਭੀ ਦਾ ਸਵਾਦ ਵੀ ਫਿਰ ਫਰਕ ਆ,
ਹਾਂਜੀ, ਟੇਸਟੀ ਬਹੁਤ ਬਣੀ ਆ।
ਟੇਸਟੀ ਬਹੁਤ ਬਣਦੀ ਆ। ਜਿਹੜਾ ਲੈ ਜਾਂਦਾ ਅਗਲਾ ਕਹਿੰਦਾ ਵੀ ਤੁਸੀਂ ਇਹ ਕਿੱਥੋਂ ਲਿਆਂਦੀ ਸੀਗੀ ਪਨੀਰੀ? ਪਨੀਰੀ ਤਾਂ ਘਲਾਲ ਤੋਂ ਭਾਈ ਸਾਹਿਬ ਲਾਉਂਦੇ ਨੇ ਕਈ ਕਿੱਲੇ, ਉਹਨਾਂ ਤੋਂ ਜਿਹੜੀ ਬਚ ਜਾਂਦੀ ਆ ਗੁੱਟੀ, ਉਹੀ ਮੈਂ ਲਿਆ ਕੇ ਲਾ ਦਿੰਦਾ।
ਵੈਸੇ ਤਾਂ ਮੇਰੀ ਗੋਭੀ ਬੰਦ ਕਰੀ ਸੀ, ਪਰ ਮੈਂ ਕੱਲ ਬਣਾਈ, ਪਰ ਮੈਨੂੰ ਸਵਾਦ ਬਹੁਤ ਲੱਗੀ, ਮੈਂ ਕੌਲਾ ਭਰ ਕੇ ਖਾ ਗਈ।
ਹੁਣ ਤਾਂ ਤੇਰੀ ਮੰਮੀ ਜਾਂਦੀ ਆ, ਫੁੱਲ ਤੋੜ ਲਿਆਉਂਦੀ ਆ। ਜਿੱਦਣ ਮੈਂ ਲਾਏ, ਮੇਰੇ ਨਾਲ ਲੜੀ, ਕਹਿੰਦੀ ਇੰਨੀ ਕੁ ਮੈਂ ਗੋਭੀ ਲਾਤੀ, 150-200 ਬੂਟਾ ਇਕੱਠਾ ਹੀ ਲਾਤਾ। ਮੈਂ ਤਾਂ ਲਾਤਾ, ਮੈਨੂੰ ਪਨੀਰੀ ਫਰੀ ਮਿਲ ਗਈ। ਹੈਂ।
ਪਰ ਮੰਮੀ ਹੁਣਾਂ ਨੇ ਨਾਲ ਲਾਈ ਸੀ ਨਾ, ਉਹਦਾ ਤਾਂ ਰੌਲਾ ਤਾਂ ਪਾਉਣਾ ਹੀ ਸੀ ਬੰਦੇ ਨੇ, ਤਾਂ ਮਿਹਨਤ ਲੱਗਦੀ ਆ।
ਹੂੰ ਹੂੰ
ਤੇ ਚਲੋ ਵੀ ਤੁਸੀਂ ਵੀ ਬਣਾ ਕੇ ਦੇਖਿਓ, ਟੇਸਟ ਕਰਿਓ।
ਉਹ ਤਾਂ ਤੇਰੀ ਗੱਲ ਵਿਚਾਲੇ ਐਤਕੀਂ ਸਬਜ਼ੀਆਂ ਦਾ ਰੇਟ ਟੁੱਟੇ ਨਹੀਂ, ਕੁਝ ਲੋਕ ਲਾਉਂਦੇ ਵੀ ਹੈ ਨਹੀਂ, ਦੂਏ ਦੇ ਬਾਅਦ ਦੇਖੀ ਜਾਣਗੇ।
ਹਾਂਜੀ,
ਹੁਣ ਭਾਈ ਸਾਹਿਬ ਦੇ ਨਿੰਬੂ ਲੱਗੇ ਸੀਗੇ 5-7 ਕਿਲੋ, ਕੋਈ ਤੋੜ ਕੇ ਹੀ ਲੈ ਗਿਆ।
ਬਸ ਐਂ ਹੁੰਦਾ ਜੀ। ਜੇ
ਮੋਟਰ ਤੇ ਵੀ ਜਦ ਅਗਲੇ ਨੇ ਨਿੰਬੂ ਲਾਏ ਨੇ, ਤੂੰ ਮੋਟਰ ਤੇ ਲਸਣ ਬੀਜ ਦੇ, ਤੇਰਾ ਲਸਣ ਪੱਕਣ ਵੇਲੇ ਪੱਟ ਕੇ ਲੈ ਜਾਂਦਾ।
ਸਬਜ਼ੀਆਂ ਵੀ ਆਪਣੀਆਂ ਤਾਂ ਸੇਫ ਨੇ, ਆਪਾਂ ਘਰੇ ਲਾਈਆਂ ਨੇ, ਜੇ ਆਪਣੇ ਖੇਤ।
ਘਰੇ ਲਾਈਆਂ ਨੇ, ਪਿੱਛੇ ਕੈਮਰਾ, ਉੱਚੀ ਜਗ੍ਹਾ ਲਾਈਆਂ ਨੇ, ਧਿਆਨ ਰੱਖਦੇ ਆ, ਸਾਰੀ ਨਿਗਾਹ ਰੱਖਦੇ ਆ, ਤਾਂ ਕਰਕੇ ਨਹੀਂ ਲੋਕ ਲਾਉਂਦੇ ਹੀ ਨਹੀਂ ਹੈਗੇ।
ਹਾਂਜੀ, ਜੇ ਖੇਤ ਹੁੰਦੀਆਂ ਆਪਣੇ ਵੀ ਨਹੀਂ ਸੀ ਬਚਣਾ ਕੁਛ।
ਨਾ ਆਪਣੇ ਵੀ ਨਹੀਂ ਹੁੰਦਾ। ਆਪਣੇ ਤਾਂ ਅੰਬ ਕਿੰਨਾ ਉੱਚਾ, ਲੋਕ ਅੰਬ ਤੋੜ ਕੇ ਲੈ ਜਾਂਦੇ ਨੇ ਸਾਰੇ। ਐਂ ਤੇ ਇੱਕ ਅੰਬੀ ਵੀ ਨਹੀਂ ਘਰੇ ਆਈ।
ਨਾਲੇ ਆਪਣੇ ਉੱਥੇ ਨੇੜੇ ਕਿਸੇ ਦਾ ਕੋਈ ਘਰ ਨਹੀਂ, ਕੁਛ ਨਹੀਂ, ਫਿਰ ਵੀ ਪਹੁੰਚ ਜਾਂਦੇ ਨੇ ਪਤਾ ਨਹੀਂ ਕਿੱਥੋਂ।
ਘਰ ਨਹੀਂ ਹੈਗਾ। ਹਾਂ ਹਾਂ ਹੂੰ ਹੂੰ
ਚਲੋ ਵੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਇੱਥੇ ਅੱਜ ਦੀ ਵੀਡੀਓ the and ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।